ਚਲੋ
ਹਾਂਜੀ, ਫਿਰ ਮੈਂ ਉੱਘੇ ਗੀਤਕਾਰ ਜੀਤਾ ਪਵਾਰ ਜੀ ਨੇ ਮੇਰਾ ਗੀਤ
ਨਹੀਂ ਜੀ, ਉੱਘੇ ਗਾਇਕ।
ਉੱਘੇ ਗਾਇਕ।
ਉੱਘੇ ਗਾਇਕ ਗਾਇਕ ਉੱਘੇ ਗਾਇਕ।
ਗੀਤਕਾਰ ਤਾਂ ਤੁਸੀਂ ਹੋ। ਹਾਂਜੀ, ਫੇਰ ਆ ਜਾਓ।
ਫੇਰ ਫਿਰ ਬਾਬਾ।
ਹਾਂਜੀ।
ਉੱਘੇ ਗਾਇਕ ਜੀਤਾ ਪਵਾਰ ਜੀ ਨੇ ਮੇਰਾ ਰਿਕਾਰਡ ਕਰਾਇਆ ਜਨ ਢੁਕਦੀ ਆਣ ਬਰੂਹਾਂ ਤੇ, ਪੈਂਤੀ ਸਾਲ ਬਾਅਦ।
ਹਾਂਜੀ। ਪੈਂਤੀ ਸਾਲ ਬਾਅਦ। ਵਾਹ ਜੀ ਵਾਹ।
ਵਾਹਵਾ ਵਧੀਆ YouTube ਤੇ ਚੱਲਦਾ ਅੱਜ ਵੀ।
ਹਾਂਜੀ,
ਜੀ ਜੀ ਜੀ।
ਤੇ ਉਸ ਤੋਂ ਬਾਅਦ ਮੈਨੂੰ ਮਿਲੇ ਜੇ ਐਸ ਮੰਗਟ ਸਾਹਿਬ, ਇਹਨਾਂ ਨੇ ਮਿਲਾਏ
ਜੀ।
ਠੀਕ ਹੈ।
ਆਪਣੇ ਨਾਰਥ
ਨੌਰਥ ਸਾਹਿਬ।
ਨੌਰਥ ਸਾਹਿਬ ਨੇ, ਗਾਇਕ ਨੇ ਉਹ ਵਧੀਆ।
ਸਾਹਿਬ ਨੇ। ਹਾਂ, ਉਹ ਵੀ ਗਾਇਕਾਰ ਨੇ,
ਜੀ
ਜੀ।
ਗਾਇਕ ਨੇ।
ਜੀ
ਤੇ ਉਹਨਾਂ ਦੇ ਨਾਲ ਸੁਨੀਤਾ ਖੰਨੇ ਵਾਲੀ ਨੇ ਮੇਰਾ ਗੀਤ ਕਰਾਇਆ ਸੀਗਾ, ਭਾਬੀ ਨੀ ਭੈਣ ਤੇਰੀ ਬਹੁਤ ਹੀ ਸੁਨੱਖੀ ਹੈ।
ਜੀ। ਦੁਗਾਣਾ।
ਇਹ ਦੁਗਾਨਾ।
ਠੀਕ ਆ।
ਹਾਂਜੀ, ਦੋ ਗਾਣਾ।
ਜੀ।
ਜੀ।
ਉਸ ਤੋਂ ਬਾਅਦ ਫਿਰ ਇਹਨੇ ਅਹ, ਸੁਨੀਤਾ ਖੰਨੇ ਵਾਲੀ ਨੇ ਮੇਰਾ ਇੱਕ ਸੋਲੋ ਗੀਤ ਅਹ, ਗਾਇਆ ਗੇੜਾ।
ਅੱਛਾ ਜੀ।
ਗੇੜਾ, ਠੀਕ ਹੈ ਜੀ।
ਹੁਣ ਮੇਰਾ ਵਿਆਹ ਹੋ ਗਿਆ, ਹੁਣ ਗੇੜਾ ਨਾ ਗੱਭਰੂ ਮਾਰੀ।
ਜੀ ਜੀ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸ- ਆਪਣੇ ਸਾਬਰ ਸਾਹਿਬ ਮਿਲੇ ਤੇ ਕੁੜੀ ਕ- ਕੋਮਲ ਸਾਬਰ ਸੀ, ਉਹਨਾਂ ਨੇ ਮੇਰਾ ਗਾ ਗਾਇਆ ਮੋਰਨੀ,
ਜੀ ਜੀ। ਜੀ।
ਅੱਛਾ ਜੀ।
ਜਿਹੜਾ ਕਿ ਅੱਜ ਕੱਲ੍ਹ YouTube ਤੇ ਵਧੀਆ ਚੱਲਦਾ।
ਇਹ ਇਹ ਕਿੰਨੇ ਕੁ ਗੀਤ ਹੁਣ ਤੱਕ ਰਿਕਾਰਡ ਹੋ ਗਏ ਜੀ?
ਹੁਣ ਮੇਰੇ ਬਾਰਾਂ ਦੇ ਕਰੀਬ ਰਿਕਾਰਡ ਹੋ ਗਏ।
ਠੀਕ ਹੈ।
ਇਹਨਾਂ ਕੋਲੇ ਅੱਠ ਗੀਤ ਮੇਰੇ ਤਿਆਰ ਪਏ ਨੇ,
ਜੀ।
ਅੱਛਾ, ਅ- ਅੱਠ ਅਜੇ ਤਿਆਰ ਨੇ ਜਿਹੜੇ ਰਿਲੀਜ਼ ਹੋਣ ਵਾਲੇ ਆ।
ਰਿਕਾਰਡ ਹੋਏ ਪਏ। ਹਾਂਜੀ ਹਾਂਜੀ। ਇੱਕ ਰਵਿਦਾਸ, ਹਾਂ, ਇੱਕ ਰਵਿਦਾਸ ਭਗਤ ਤੇ ਇੱਕ ਲਾਂਘੇ ਤੇ ਸੀਗਾ ਵੀ ਆ ਨਨਕਾਣਾ ਵੇਖਣ ਚੱਲੀਏ,
ਵੱਖ ਵੱਖ ਗਾਇਕਾਂ ਨੇ ਗਾਏ ਉਹ। ਵਾਹ।
ਜੀ।
ਉਹ ਧਾਰਮਿਕ ਸੀਗਾ।
ਠੀਕ ਆ।
ਤੇ ਉਦੋਂ ਬਾਅਦ ਇਹਨਾਂ ਨੇ ਆਪਣੇ ਪਵਾਰ ਨੇ
ਜੀ।
ਹਾਂਜੀ।
ਇਹ ਟਰਾਲਾ ਗਾਇਆ।
ਠੀਕ ਆ, ਹਾਂਜੀ।
ਹੂੰ। ਤੇ ਇੱਕ ਇਹਨਾਂ ਕੋਲੇ ਤਿਆਰ ਪਿਆ ਵੀ ਐਵੇਂ ਨੀ ਕੋਠੀਆਂ ਪੰਜਾਬ ਵਿੱਚ ਪੈਂਦੀਆਂ, ਉਹ ਮੇਰਾ ਤਿਆਰ ਪਿਆ।
ਜੀ।
ਇੱਕ ਮੁੰਡਾ ਇੱਥੋਂ ਹੁਸ਼ਿਆਰਪੁਰ ਤੋਂ ਸੀ, ਉਹਨੇ ਗਾਇਆ, ਵਧੀਆ ਨਹੀਂ ਗਾਇਆ, ਉਹ ਫਿਰ ਦੁਬਾਰੇ ਕਰਾਉਣਾ ਹੁਣ।
ਅੱਛਾ ਜੀ।
ਠੀਕ ਹੈ, ਠੀਕ ਹੈ।
ਹੂੰ। ਇੰਨਾ ਕੁ ਮੇਰਾ ਸਫ਼ਰ ਹੈ।
ਕਹਿਣ ਦਾ ਮਤਲਬ ਕਿ ਤੁਸੀਂ ਅ, ਆਪਣੀ ਸ਼ੁਰੂਆਤ ਜਿਹੜੀ ਜਵਾਨੀ ਦੇ ਟਾਈਮ 'ਚ ਲਿਖਣਾ ਸ਼ੁਰੂ ਕੀਤਾ ਤੇ ਹੁਣ ਪੈਂਤੀ ਸਾਲ ਬਾਅਦ ਤੁਹਾਡੇ ਗਾਣੇ ਜਿਹੜੇ ਰਿਕਾਰਡ ਹੋਣੇ ਸ਼ੁਰੂ ਹੋਏ ਆ ਤੇ ਲੋਕ ਬਹੁਤ ਪਸੰਦ ਕਰ ਰਹੇ ਆ।
ਹਾਂਜੀ ਹਾਂ, ਹਾਂਜੀ ਹਾਂ।
ਬਾਬਾ, ਸਭ ਤੋਂ ਵੱਡੀ ਗੱਲ ਕਿ ਤੁਸੀਂ ਲਿਖਣਾ ਨਹੀਂ ਛੱਡਿਆ ਹੈ,
ਮੈਂ ਨਾ ਲਿਖਣੇ ਹੁਣ ਵੀ,
ਹਾਂਜੀ, ਇਸ ਗੱਲ ਦੀ ਦਾਦ ਦੇਣੀ
ਉੱਥੇ ਵੀ ਲਿਖਦੇ ਰਹੇ ਹੋ।
ਉੱਥੇ ਵੀ ਲਿਖਣੇ।
ਬਣਦੀ ਵੀ ਇੰਨੀ ਅ, ਸੰਘਰਸ਼ ਭਰੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਣੇ ਸ਼ੌਂਕ ਦੀ ਪੂਰਤੀ ਕਰਦੇ ਰਹੇ, ਆਪਣੇ ਵਤਨ ਨਾਲ ਮੋਹ ਰੱਖਿਆ, ਆਪਣੇ ਪਿੰਡ ਨਾਲ ਮੋਹ ਰੱਖਿਆ, ਆਪਣੇ ਪੰਜਾਬ ਨਾਲ ਮੋਹ ਰੱਖਿਆ, ਪੰਜਾਬੀ ਬੋਲੀ ਨਾਲ ਮੋਹ ਰੱਖਿਆ।
ਹੁਣ ਪਿਛਲੇ ਹਫ਼ਤੇ ਦੀ ਗੱਲ ਹੈ, ਮੈਂ ਇੱਥੇ ਹੀ ਪਿਆ ਸੀਗਾ ਸ਼ਾਮ ਜੇ ਨੂੰ, ਉਹ ਬਿਜਲੀ ਹੈ ਨਹੀਂ ਸੀ ਇੱਥੇ, ਹਵਾ ਵਧੀਆ ਚੱਲਦੀ ਸੀ ਤੇ ਉਹ ਮਾੜਾ ਮੋਟਾ ਹੋ ਹੀ ਜਾਂਦਾ, ਪੈਗ ਸ਼ੈਗ ਲਾਇਆ ਹੋਇਆ ਸੀ।
ਜੀ ਜੀ। ਠੀਕ ਹੈ।
ਜੀ।
ਜੀ।
ਤੇ ਇੱਥੇ ਆ ਮੁੰਡਾ ਜਿਹੜਾ ਮੁੰ- ਬੁਲਾਉਣ ਆਇਆ ਸੀ ਇਹ ਬੰਦੇ ਨੂੰ, ਇਹਦੀ ਕਬੂਤਰੀ ਉੱਡ ਗਈ।
ਜੀ। ਅੱਛਾ ਜੀ।
ਮੈਨੂੰ ਕਹਿੰਦਾ ਬਾਪੂ ਇੱਥੇ ਆਏ, ਬਾਪੂ ਹੀ ਕਹਿੰਦਾ ਉਹ,
ਹਾਂਜੀ।
ਠੀਕ ਆ।
ਪਾਪਾ ਇੱਥੇ ਮੇਰੀ ਕਬੂਤਰੀ ਆਈ ਆ।
ਹਾਂਜੀ।
ਉਹ ਮੇਰੇ ਦਿਮਾਗ 'ਚ ਗੱਲ ਆਈ ਤੇ ਜਿਹੜੇ ਕਿ ਅੱਜ ਇਹਨੂੰ ਸੁਨੀਤਾ ਨੂੰ ਦਿੱਤਾ, ਇਹ ਕਹਿੰਦੇ ਵੀ ਮੈਂ ਗਾਉਣਾ ਉਹ
ਜੀ।
ਅੱਛਾ।
ਹੈਂ।
ਹਾਂਜੀ।
ਤੇ ਉਹ ਇਹੋ ਜਿਹਾ ਦਿਮਾਗ 'ਚ ਆਈ, ਕਿਹੜੇ ਨਸ਼ਿਆਂ ਨੀ ਖਾ ਲਈ ਵੇ ਤੇਰੀ ਸੋਨੇ ਦੀ ਤਬੀਤੜੀ।
ਜੀ। ਵਾਹ।
ਠੀਕ ਆ।
ਉਹ ਗਾਣਾ ਮੈਂ ਪਿਛਲੇ ਹਫ਼ਤੇ ਲਿਖਿਆ, ਉਹ ਇਹਨਾਂ ਦੇ ਇੰਨਾ ਫਿੱਟ ਆਇਆ, ਉਹ ਕਹਿੰਦੇ ਵੀ ਇਹ ਹੁਣੇ ਹੀ ਕਰਵਾਉਣਾ ਅਸੀਂ।
ਠੀਕ ਠੀਕ।
ਇਹ ਆਪਣੇ ਪਾਕਿਸਤਾਨੀ ਕਲਾਕਾਰ ਸੀ ਨਾ, ਉਹਦੀ ਵੀ ਇਹ ਗਾਣਾ ਸੀਗਾ ਇੱਕ ਸੋਨੇ ਦੀ ਤਵੀਤੜੀ ਵਾਲਾ,
ਤਵੀਤੜੀ
ਸੋਨੇ ਦੀ
ਉਹੀ
ਉਹ ਵੀ
ਤਵੀਤੜੀ
ਤਰਜ਼ ਤੇ।
ਸੋਹਣਿਆ ਜੇ ਸੋਨੇ ਦੀ
ਵਾਹ,
ਹਾਂ, ਸੋਹਣਿਆ ਵੇ ਸੋਹਣਿਆ।
ਤਵੀਤੜੀ, ਠੀਕ ਆ।
ਬਣ ਜਾ ਸੋਹਣਿਆ ਵੇ ਸੋਹਣਿਆ।
ਉਹਨਾਂ ਨੂੰ ਹੁਣ ਅੱਜ ਦਿੱਤਾ, ਇਹ ਕਹਿੰਦੇ ਵੀ ਹੁਣ ਛੇਤੀ ਤਿਆਰ ਕਰਕੇ ਇਹਨਾਂ ਨੂੰ ਚਾਰ ਗਾਣੇ ਹੋਰ ਤਿਆਰ ਕਰੇ ਪਏ ਨੇ ਇਹਨਾਂ ਨੇ।
ਤੇ ਫਿਰ ਇੱਧਰ ਇੰਡੀਆ ਪੰਜਾਬ ਵਤਨ ਨੂੰ ਕਿੰਨੇ ਕੁ ਚਿਰ ਪਿੱਛੋਂ ਗੇੜਾ ਵੱਜਦਾ ਜੀ ਉੱਥੋਂ?
ਤੇ ਫਿਰ ਦੇਖੋ ਹੁਣ। ਪਹਿਲਾਂ ਤਾਂ ਮੈਂ ਹਰੇਕ ਦੋ ਕੁ ਸਾਲ ਬਾਅਦ, ਕਦੇ ਸਾਲ ਬਾਅਦ, ਪਹਿਲਾਂ ਪਹਿਲਾਂ ਜਦੋਂ ਮੈਂ ਉੱਥੇ ਸੈੱਟ ਹੋਇਆ ਉਦੋਂ ਮੈਨੂੰ ਸੱਤ ਸਾਲਾਂ ਬਾਅਦ ਆਉਣਾ ਪਿਆ।
ਜੀ। ਅੱਛਾ ਜੀ।
ਸੱਤ ਸਾਲ ਮੈਂ ਉੱਥੇ ਲਗਾਤਾਰ ਰਿਹਾ।
ਹੁਣ ਸਾਰਾ ਪਰਿਵਾਰ ਹੀ ਉੱਥੇ ਹੈ?
ਫਿਰ ਸਿਟੀਜ਼ਨ ਵੀ ਲਈ। ਹਾਂਜੀ, ਸਾਰਾ ਪਰਿਵਾਰ, ਮੇਰੀ ਮਿਸਿਸ ਵੀ ਉੱਥੇ, ਮੇਰਾ ਮੁੰਡਾ, ਉਹਦਾ ਪਰਿਵਾਰ ਹੈ, ਉਹਦੇ ਇੱਕ ਲੜਕੀ ਇੱਕ ਲੜਕਾ, ਅਤੇ ਉਹਨਾਂ ਦੇ ਉੱਥੇ ਇੱਕ ਪੀਜ਼ਾ ਮੇਰੇ ਪੋਤੀ ਦਾ, ਲਵਲੀ ਪੀਜ਼ਾ, ਅਤੇ ਮੇਰੇ ਲੜਕੇ ਦਾ ਉਹਦੇ ਨਾਲ ਹੀ ਹੈਗਾ ਰੈਸਟੋਰੈਂਟ ਫਰੇਜ਼ਰ ਵਿਊ, ਮੀਟ ਸ਼ਾਪ ਅਤੇ ਰੈਸਟੋਰੈਂਟ, ਉਹ ਕਰਦੇ ਨੇ।
ਪਰਿਵਾਰ ਦੇ ਵਿੱਚ ਕੌਣ ਕੌਣ, ਕਿੰਨੇ ਮੈਂਬਰ? ਜੀ। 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 ਅੱਛਾ ਜੀ। ਠੀਕ ਆ। ਠੀਕ ਠੀਕ। ਅੱਛਾ ਜੀ। ਠੀਕ।
ਕਿਉਂਕਿ ਮੈਂ ਵੀ ਉੱਥੇ ਜੋਬ ਇਹੀ ਕਰਦਾ ਕੁਰਦਾ ਰਿਹਾ।
ਕਿਹੜੇ ਸ਼ਹਿਰ 'ਚ ਹੈ ਜੀ ਇਹ ਤੁਹਾਡਾ?
ਇਹ ਐਡਮਿੰਟਨ
ਐਡਮਿੰਟਨ।
ਤੇ ਤੁਸੀਂ ਤੇ ਮਤਲਬ ਤੁਸੀਂ ਉੱਧਰੋਂ ਰਿਟਾਇਰਮੈਂਟ ਹੋ ਗਏ ਜਦੋਂ ਆਪਦੀ ਜੋਬ ਤੋਂ, ਤੇ ਹੁਣ ਅੱਜ ਕੱਲ੍ਹ ਫਿਰ ਉੱਥੇ ਕਿਵੇਂ ਸਮਾਂ ਗੁਜ਼ਰਦਾ?
ਐਡਮਿੰਟਨ ਰਿਟਾਇਰ ਤੋਂ ਬਾਅਦ। ਹਾਂ, ਉੱਥੇ ਯਾਰਾਂ ਦੋਸਤਾਂ 'ਚ ਬਹਿ ਕੇ ਉਹਨਾਂ ਨੂੰ ਸੁਣਾਉਂਦੇ ਰਹੀਦਾ।
ਅੱਛਾ ਜੀ।
ਹਾਂ, ਉਹਨਾਂ ਨੂੰ ਉੱਥੇ ਯਾਰਾਂ ਦੋਸਤ ਮੇਰੇ ਇੱਥੇ, ਮੇਰੇ ਇੱਥੇ ਦੇ ਵੀ ਸਟੂਡੈਂਟ ਆਪਣੇ ਉਹਨੇ ਯਾਰ ਦੋਸਤ ਨੇ।
ਕੁਝ ਲਿਖਦੇ ਹੋ ਤੁਸੀਂ ਉੱਥੇ? ਉੱਥੇ ਉੱਥੇ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਮੁਸ਼ਾਇਰੇ ਵਗੈਰਾ, ਕੋਈ ਇਹੋ ਜਿਹਾ ਤੇ ਹੁੰਦੇ ਜਿਹੜੇ ਸਮਾਗਮ, ਉਹਨਾਂ 'ਚ ਤੁਸੀਂ ਜਾਂਦੇ ਹੋ?
ਹਾਂਜੀ ਹਾਂ, ਹਾਂਜੀ ਹਾਂ, ਜਿਹੜੇ ਉੱਥੇ ਸਾਡੇ ਰੈਸਟੋਰੈਂਟ 'ਤੇ ਖਾਣਾ ਖੂਣਾ ਖਾਣ ਵਾਲੇ ਰੇਡੀਓ ਸਟੇਸ਼ਨ ਵਾਲੇ ਆਉਂਦੇ ਨੇ, ਉਹਨਾਂ ਨੂੰ ਪਤਾ ਵੀ ਇਹ ਲਿਖਦਾ।
ਅੱਛਾ ਅੱਛਾ। ਠੀਕ ਆ।
ਉਹ ਮੇਰੇ ਮੁੰਡੇ ਨੂੰ ਕਹਿਣਾ ਆਪਦੇ ਪਿਓ ਨੂੰ ਲੈ ਕੇ ਆ ਪਹਿਲਾਂ ਤਾਂ, ਪਹਿਲਾਂ ਉਦੋਂ ਦੋ ਚਾਰ ਗਾਣੇ ਸੁਣਨੇ ਨੇ ਅਸੀਂ।
ਅੱਛਾ ਜੀ। ਅੱਛਾ, ਜਿਹੜੇ ਵੱਖ ਵੱਖ ਰੇਡੀਓ ਨੇ ਉੱਥੇ, ਉੱਥੇ ਵੀ ਤੁਸੀਂ ਜਾਂਦੇ ਹੋਵੋਗੇ?
ਹਾਂ, ਕਿਉਂਕਿ ਉਹ ਫਿਰ ਲਾਈਵ ਚੱਲਦਾ ਨਾ, ਜਿਵੇਂ ਹੁਣ ਦੀਵਾਲੀ 'ਤੇ ਉਹ ਮਠਿਆਈ ਬਣਾਉਂਦੇ ਨੇ, ਮਠਿਆਈ ਵੇਚਦੇ ਨੇ, ਹੋਰ ਸਮਾਨ ਬਣਦਾ ਰੈਸਟੋਰੈਂਟ 'ਤੇ, ਅਤੇ ਉਹਦੇ ਵਾਸਤੇ ਫਿਰ ਅਸੀਂ ਲਾਈਵ ਚਲਾਉਂਦੇ ਹਾਂ ਨਾ।
ਹਾਂਜੀ। ਜੀ। ਜੀ ਜੀ। ਹਾਂਜੀ। ਠੀਕ ਆ।
ਹਾਂ, ਉਹ ਫਿਰ ਕਹਿੰਦਾ ਪਹਿਲਾਂ ਤਾਂ ਉਹਨੂੰ ਲਿਆ, ਉਹ ਤੋਂ ਗਾਣੇ ਸੁਣਨੇ ਨੇ, ਤਾਂ ਉਹਨਾਂ ਨਾਲ ਹੈਲਪ ਕਰੀਦੀ ਆ, ਕਿਉਂਕਿ ਮੈਂ ਵੀ ਪੰਜ ਸਾਲ ਰੈਸਟੋਰੈਂਟ ਕੀਤਾ ਮੌਂਟਰੀਅਲ ਦੇ ਵਿੱਚ ਆਪ ਖੁਦ।
ਅੱਛਾ। ਅੱਛਾ ਜੀ। ਠੀਕ ਠੀਕ, ਵਧੀਆ ਜੀ। ਤੇ ਇੱਥੇ ਹੁਣ ਤੁਸੀਂ ਆ ਮੇਰਾ ਖਿਆਲ ਆ ਵੀ ਆ ਲੋਕਡਾਊਨ ਦੇ ਵਿੱਚ ਘਿਰੇ ਹੋਏ ਹੋ, ਸ਼ਾਇਦ ਤਾਂ ਲੰਮਾ ਸਮਾਂ ਲੱਗ ਗਿਆ ਤੁਹਾਨੂੰ।
ਹਾਂ, ਲੋਕਡਾਊਨ 'ਚ ਮੈਂ ਤਿੰਨ ਮਈ ਨੂੰ ਨਿਕਲ ਜਾਣਾ ਸੀ, ਉੱਦਣ ਹੀ ਲੋਕਡਾਊਨ ਲੱਗ ਗਿਆ, ਅਤੇ ਇਸ ਕਰਕੇ ਫਿਰ ਹੁਣ ਘਰ ਸੀਗਾ, ਰਿਟਾਇਰ ਹੈਗੇ, ਉੱਥੇ ਕਿਹੜਾ ਕੰਮ ਕਰਨਾ ਸੀ ਆਪਾਂ, ਫਸੇ ਕਿਉਂ ਕਹੀਏ, ਆਪਦੇ ਘਰ ਬੈਠੇ ਹਾਂ,
ਅੱਛਾ ਜੀ। ਅੱਛਾ, ਠੀਕ ਹੈ। ਜੀ। ਜੀ।
ਹਾਂਜੀ ਹਾਂਜੀ।
ਠੀਕ ਠੀਕ ਆ।
ਠੀਕ ਹੈ ਨਹੀਂ?
ਚਲੋ ਇਹ ਤੁਹਾਨੂੰ
ਇੱਥੇ ਹੋਰ ਮਿਲਣ, ਹੋਰ ਬੰਦੇ ਨੂੰ ਮਿਲਣ ਦਾ ਵੀ ਮੌਕਾ ਮਿਲ ਗਿਆ ਅਤੇ ਨਾਲੇ ਹੋਰ ਲਿਖਣ ਦਾ ਵੀ ਮੌਕਾ ਮਿਲ ਗਿਆ।
ਸਮਾਂ ਮਿਲ ਗਿਆ ਆਪਣੇ ਸੱਜਣਾ ਮਿੱਤਰਾਂ ਨੂੰ, ਹਨਾ, ਤੁਸੀਂ ਆਪਣੇ ਗੀਤ ਰਿਕਾਰਡ ਕਰਾਉਣ ਦਾ ਵੀ ਤੁਹਾਨੂੰ ਵੱਧ ਮੌਕਾ ਮਿਲ ਗਿਆ, ਇੱਥੇ ਸਬੱਬ ਬਣ ਗਿਆ।
ਹਾਂ ਹਾਂਜੀ ਹਾਂ, ਹਾਂਜੀ ਹਾਂਜੀ, ਬਹੁਤ ਮੌਕਾ ਮਿਲ। ਹਾਂਜੀ, ਫਿਰ ਹੁਣ ਸਾਡੀ ਪੱਚੀ ਨੂੰ ਹੈ, ਹਾਂ, ਪੱਚੀ ਸਤੰਬਰ ਨੂੰ।
ਤੇ ਹੁਣ ਕਦੋਂ ਵਾਪਸੀ ਹੈ ਜੀ ਉੱਥੇ ਫਿਰ ਪੰਜਾਬ? ਪੱਚੀ ਹਜ਼ਾਰ, ਠੀਕ ਹੈ ਜੀ। ਠੀਕ ਆ।
ਫਿਰ ਉੱਥੋਂ ਮਿਲਿਆ ਕਰਾਂਗੇ ਤੁਹਾਨੂੰ ਫਿਰ।
ਤੇ ਇਹ ਕੋਈ ਗੱਲ ਨਹੀਂ, ਜ਼ਰੂਰ ਜੀ, ਰਾਬਤੇ 'ਚ ਰਵਾਂਗੇ। ਇਹ ਜਿਹੜੇ ਗੀਤ ਤੁਸੀਂ ਲਿਖਦੇ ਹੋ, ਲੋਕ ਸੱਚਾਈਆਂ ਦੇ ਨੇੜੇ ਜਾਂ ਪਰਿਵਾਰਕ ਰਿਸ਼ਤਿਆਂ ਦੇ ਸਮਾਜਿਕ ਗੀਤ ਆ, ਇਹਨਾਂ ਦੇ ਦਰਮਿਆਨ
ਹਾਂਜੀ
ਜਿਹੜੇ ਹੋਰ ਗੀਤ ਨਾਲ ਨਾਲ ਆਉਂਦੇ ਰਹੇ ਆ, ਜਿਵੇਂ ਹੁਣ ਆ ਰਹੇ, ਚਲੋ ਉਦੋਂ ਤਾਂ ਤੁਹਾਡੇ ਰਿਕਾਰਡ ਹੋਏ, ਉਹ ਨਹੀਂ ਆ ਸਕੇ।
ਹੂੰ ਹੂੰ ਹਾਂਜੀ ਹਾਂਜੀ।
ਜਿਹੜੇ ਗੀਤਕਾਰਾਂ ਦੇ ਗੀਤ ਉਦੋਂ ਆਉਂਦੇ ਰਹੇ, ਉਹਨਾਂ ਵਿੱਚੋਂ ਕਿਹੜੇ ਤੋਂ ਤੁਸੀਂ ਵੱਧ ਪ੍ਰਭਾਵਿਤ ਹੋ ਸਭ ਨੂੰ, ਕਿਹਨੂੰ ਆਦਰਸ਼ ਮੰਨਦੇ ਹੋ?
ਪ੍ਰਭਾਵਿਤ ਮੈਂ ਕਿਹਨੂੰ ਮੰਨਾਂ ਜੀ, ਇਹਨੇ ਮੇਰੇ ਗਾਣੇ ਨਹੀਂ ਕਰਾਇਆ ਕੋਈ, ਸਿੱਧੀ ਗੱਲ ਆ। ਬਹੁਤ ਦੀਆਂ ਮਿੰਨਤਾਂ ਕੀਤੀਆਂ ਮੈਂ ਤਕਰੀਬਨ ਗੀਤਕਾਰਾਂ ਦੀਆਂ, ਗੀਤਕਾਰਾਂ ਦੀ ਮੈਂ ਇੰਨੀਆਂ ਮਿੰਨਤਾਂ ਕੀਤੀਆਂ।
ਨਹੀਂ ਨਹੀਂ, ਗੀਤਕਾਰ, ਮੈਂ ਗਾਇਕਾਂ ਦੀ ਗੱਲ ਨਹੀਂ ਕਰਦਾ। ਹਾਂ। ਅੱਛਾ।
ਮੈਂ ਕਹਿੰਦਾ ਮਾਮਾ ਸਦੀਕ ਹੁਣੀ ਸਾਡੇ ਉੱਥੇ ਪ੍ਰੋਗਰਾਮ ਲਾਉਣ ਜਾਂਦੇ ਨੇ, ਘਰੇ ਮੇਰੇ ਰਹਿੰਦੇ ਨੇ, ਮਹੀਨਾ ਮਹੀਨਾ ਮੇਰੇ ਨਾਲ ਰਹਿੰਦੇ ਨੇ।
ਅੱਛ- ਅੱਛਾ।
ਹਾਂ, ਲੁਧਿਆਣੇ ਤੋਂ ਕੁੜੀਆਂ ਜਿਹੜੀਆਂ ਬਦਾਮਾਂ ਵਾਲੀ ਖੀਰ ਵਾਲੀਆਂ, ਉਹ ਦੋ ਭੈਣਾਂ ਗਾਉਂਦੀਆਂ ਸੀ, ਜੋਤੀ ਤੇ ਮਲਕਾ, ਉਹ ਹੁਣ ਇੱਥੇ ਆਉਣ ਨੂੰ ਫਿਰਦੀਆਂ।
ਹਾਂਜੀ। ਜੋਤੀ ਮਲਕਾ ਜੋਤੀ। ਹਾਂਜੀ। ਅੱਛਾ।
ਛੇ ਗਾਣੇ ਮੇਰੇ ਉੱਥੇ ਤਿਆਰ ਕਰਕੇ ਦੋ ਮਹੀਨੇ ਮੇਰੇ ਕੋਲ ਰਹੀਆਂ, ਗਾਣਾ ਇੱਕ ਵੀ ਨਹੀਂ ਕਰਾਇਆ।
ਅੱਛਾ।
ਕਿਹਨੂੰ ਕਹਾਂ ਹੁਣ ਤੁਸੀਂ, ਮੈਂ ਮੇਰੇ ਕੋਲ ਤਾਂ ਇੰਨੇ
ਨਹੀਂ ਨਹੀਂ, ਮੈਂ ਚਲੋ ਤੁਹਾਡਾ ਸਵਾਲ ਜਵਾਬ ਹੋਰ ਪਾਸੇ ਚਲ ਗਿਆ। ਮੈਂ ਤੁਹਾਨੂੰ ਇਹ ਕਿਹਾ ਸੀ ਵੀ ਤੁਹਾਡੇ ਵੇਲਿਆਂ ਦੇ ਜਿਹੜੇ ਗੀਤਕਾਰ ਸੀਗੇ, ਬਾਪੂ ਦੇਵ ਜੀ ਚੱਲਦੇ ਸੀ ਉਦੋਂ, ਹਨਾ, ਬਾਬੂ ਸਿੰਘ ਮਾਨ ਹੋਰੀ ਸੀਗੇ, ਤੁਸੀਂ ਕਿਹਨਾਂ ਤੋਂ ਪ੍ਰਭਾਵਿਤ ਸੀ ਵੀ ਮੈਂ ਯਾਰ ਇਹਦੇ ਵਰਗਾ ਬਣਨਾ ਜਾਂ ਇਹਦੇ ਵਰਗਾ ਲਿਖਣਾ?
ਮੈਂ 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 ਪ੍ਰਭਾਵਿਤ ਸੀ ਤਕਰੀਬਨ ਗੁਰਦਾਸ ਮਾਨ ਤੇ ਔਰ ਹਰਭਜਨ ਮਾਨ ਤੇ।
ਨਹੀਂ, ਇਹ ਗੁਰਦਾਸ ਮਾਨ ਸਾਹਿਬ ਤਾਂ ਥੋੜ੍ਹਾ ਤੁਹਾਡੇ ਤੋਂ ਦਸ ਕੁ ਸਾਲ ਬਾਅਦ ਚ ਆਏ, ਹਰਭਜਨ ਮਾਨ ਹੋਰੀ ਤਾਂ ਹੋਰ ਬਾਅਦ ਚ ਆਏ।
ਚਲੋ ਜਦੋਂ ਵੀ ਮਰਜ਼ੀ, ਜਦੋਂ ਵੀ ਹੋਏ, ਪਹਿਲਾਂ
ਮੈਂ ਮੈਂ ਜਦੋਂ ਤੁਸੀਂ ਟੀਚਰ ਸਰਵਿਸ ਕਰਦੇ ਸੀ, ਮਾਸਟਰ ਸੀਗੇ, ਮੈਂ ਉਹ ਜਦੋਂ ਤੁਸੀਂ ਕਿਹਾ ਵੀ ਮੈਂ
ਹਾਂ, ਜਦੋਂ ਪਹਿਲਾਂ ਹਾਂ ਜੀ ਹਾਂ, ਉਦੋਂ ਆਪ ਨਰਿੰਦਰ ਬੀਬਾ।
ਗੀਤਕਾਰਾਂ ਦੀ ਗੱਲ ਕਰਦਾ ਜੀ, ਮੈਂ ਤੁਹਾਨੂੰ ਲਿਖ ਲੇਖਣੀ ਚੰਗੀ ਲੱਗਦੀ ਸੀ ਕਿਸੇ ਦੀ ਜਾਂ?
ਇਹਨਾਂ ਗੀਤਕਾਰਾਂ ਨੂੰ ਤਾਂ ਹੁਣ ਆਪਾਂ ਕਿਹਨੂੰ ਕਹੀਏ, ਆਪਣੇ ਜੱਗਾ ਗਿੱਲ ਵੀ ਗੀਤਕਾਰ ਮੇਰੇ ਨਾਲ ਹੀ ਰਿਹਾ ਹੈ ਜੀ।
ਅੱਛਾ ਜੀ, ਠੀਕ ਆ।
ਗੀਤਕਾਰ ਆਪਣੇ ਸੇਵਾ ਸਿੰਘ ਨਾਥ ਹੋਣੀ ਵੀ ਨੇ ਤੇ ਹਾਂ ਉਹ ਵੀ ਸਮਕਾਲੀ ਹੋ ਗਏ।
ਉਹ ਵੀ ਤੁਹਾਡੇ ਸਮਕਾਲੀ ਉਦੋਂ ਦੇ ਨੇ। ਠੀਕ ਹੈ
ਆਪਣੇ ਦੇਵ ਤਰੀਕੇ ਵਾਲੇ ਨੂੰ ਕੀ ਕਹੀਏ, ਮਿਲੇ ਹੈ ਨਹੀਂ ਸੀ ਕਦੇ।
ਜੀ।
ਉਹ
ਉਂਝ ਉਹਨਾਂ ਦੇ ਗੀਤਾਂ ਤੋਂ ਤੁਸੀਂ ਪ੍ਰਭਾਵਿਤ ਸੀਗੇ ਜਾਂ?
ਪ੍ਰਭਾਵਿਤ ਵੀ ਸੀ, ਕਈ ਗੱਲਾਂ ਨੇ ਉਹਦੇ ਵਿੱਚ। ਜੇ ਹੁਣ ਆਪਾਂ ਲੰਬੀ, ਬਹੁਤ ਲੰਬੀ ਸਟੋਰੀ ਹੈ, ਕਿਉਂਕਿ ਅੱਖੀਂ ਦੇਖੀਆਂ ਹੋਈਆਂ ਨੇ ਗੱਲਾਂ।
ਠੀਕ ਹੈ। ਹਾਂਜੀ ਹਾਂਜੀ।
ਹੁਣ ਗਰੇਵਾਲ ਸਾਹਿਬ ਸੀ, ਕਰਮਜੀਤ ਧੂਰੀ ਸੀ, ਉਹਨਾਂ ਨੇ ਮੇਰੇ ਚਾਰ ਚਾਰ ਗੀਤ ਤਿਆਰ ਕੀਤੇ ਹੋਏ ਨਹੀਂ ਰਿਕਾਰਡ ਕਰਾਏ।
ਹਰਚਰਨ ਗਰੇਵਾਲ ਜੀ। ਅੱਛਾ ਜੀ, ਇਹ ਤੁਹਾਨੂੰ ਯਾਨੀ ਕਿ ਕਿਤੇ ਨਾ ਕਿਤੇ।
ਜਸਵੰਤ ਭਮਰੇ ਦੇ ਵੇ ਕੋਲੇ, ਇਹਨੂੰ ਪੁੱਛ ਲਿਓ ਗਿੱਲ ਨੂੰ, ਅਸੀਂ ਇਕੱਠੇ ਬਹਿੰਦੇ ਹੁੰਦੇ ਸੀਗੇ ਉੱਥੇ।
ਠੀਕ ਆ।
ਅਹੂਜਾ ਸਾਹਿਬ ਉੱਥੇ ਆਏ, ਉਹਦੇ ਨਾਲ ਬੇਇੱਜ਼ਤੀ ਕੀਤੀ ਉਹਨਾਂ ਦੀ ਬਹੁਤ, ਸਾਡੇ ਸਾਹਮਣੇ ਬਹੁਤ ਭੈੜਾ ਲੱਗਿਆ ਨਾ ਆਪਣੇ ਗਰੇਵਾਲ ਨੇ ਤੇ ਕਰਮਜੀਤ ਧੂਰੀ ਨੇ।
ਅੱਛਾ ਜੀ। ਭੌਰਾ ਸਾਹਿਬ ਨੇ? ਹਾਂਜੀ। ਅਹੂਜਾ ਸਾਹਿਬ ਜੀ?
ਹਾਂਜੀ, ਉਦੋਂ ਗਾਣੇ ਉਹਨਾਂ ਨੇ ਗਾਣੇ ਨਹੀਂ ਉਹਦੇ ਕੱਢੇ ਸੀ, ਕਹਿੰਦੇ ਵੀ ਜਦੋਂ ਜਗਮੋਹਨ ਕੌਰ ਦਾ ਟਿੱਚ ਬਟਨਾਂ ਵਾਲੀ ਜੋੜੀ ਵਾਲਾ ਆਇਆ ਸੀ, ਉਸ ਦਿਨ ਦੀ ਗੱਲ ਹੈ।
ਅੱਛਾ, ਉਹਨਾਂ ਨੂੰ ਬੁਰਾ ਭਲਾ ਬੋਲੇ। ਹਾਂਜੀ।
ਕਹਿੰਦੇ ਉਹਨਾਂ ਦਾ ਉਹ ਵੀ ਉਹੀ ਚੀਜ਼ ਆ, ਕਹਿੰਦਾ ਗੰਦਾ ਹੀ ਆ ਉਹ, ਕਹਿੰਦੇ ਵੀ ਸਾਡਾ ਕਿਉਂ ਨਹੀਂ ਸਾਨੂੰ ਕੱਢਿਆ।
ਅੱਛਾ,
ਉਹਨਾਂ ਨੇ ਹੋਰ ਸੀ, ਬਹੁਤੇ ਗੰਦੇ ਸੀ ਉਹਨਾਂ ਨੇ।
ਮਤਲਬ ਅਹੂਜਾ ਸਾਹਿਬ ਨੂੰ ਕਿਹਾ ਵੀ ਸਾਡੇ ਗੀਤ ਰਿਕਾਰਡ ਨਹੀਂ ਕੀਤੇ ਤੁਸੀਂ, ਤੁਸੀਂ ਉਹਨਾਂ ਕਿਹਾ ਹੋਊਗਾ ਨਾ ਵੀ ਇਹ ਥੋੜ੍ਹੇ ਇੱਦਾਂ ਦੇ ਆ, ਡਬਲ ਮੀਨਿੰਗ ਆ।
ਹਾਂ, ਉਹਨਾਂ ਨੇ ਕਿਹਾ, ਕਹਿੰਦੇ ਵੀ ਹਾਂ। ਉਹਨਾਂ ਨੇ ਗਰੇਵਾਲ ਨੇ ਤੇ ਕਰਮਜੀਤ ਧੂਰੀ ਨੇ, ਉਹਨਾਂ ਦੇ ਡਬਲ ਉਹ ਸੀਗੇ ਮੀਨਿੰਗ ਵਾਲੇ, ਬਹੁਤ ਹੀ ਗਲਤ।
ਅੱਛਾ ਜੀ। ਤੇ ਅਹੂਜਾ ਸਾਹਿਬ ਨੇ ਨਾ ਕਰਤੀ ਹੋਊ।
ਉਹ ਕਹਿੰਦੇ ਵੀ ਨਹੀਂ। ਉਦੋਂ ਫਿਰ ਉਹ ਉੱਥੇ ਰੌਲਾ ਪੈਣ ਕਰਕੇ ਗੁਰਦਿਆਲ ਨਿਰਮਾਣ ਨੂੰ ਉਹ ਬਣਾਇਆ ਸੀ ਨਾ ਸੈਂਸਰ ਬੋਰਡ ਦਾ ਪ੍ਰਧਾਨ।
ਉਦੋਂ ਸੈਂਸਰ ਬੋਰਡ ਬਣਿਆ ਸੀ ਕੋਈ?
ਹਾਂ, ਉਦੋਂ ਫਿਰ ਸੈਂਸਰ ਬੋਰਡ ਬਣਾਇਆ ਸੀ।
ਅੱਛਾ ਜੀ, ਇਹ ਕਿੱਥੇ ਸੈਂਸਰ ਬੋਰਡ ਦਾ ਦਫ਼ਤਰ ਜਾਂ ਕਿੱਥੇ ਬਹਿੰਦੇ ਸੀ ਇਹ?
ਹਾਂ, ਉੱਥੇ ਉਹ ਲੁਧਿਆਣੇ ਉਹ ਜਿਹਦੇ ਦਫ਼ਤਰ ਦੇ ਨਾਲ।
ਅੱਛਾ ਜੀ। ਅਹੂਜਾ ਸਾਹਿਬ ਦਾ ਦਫ਼ਤਰ ਲੁਧਿਆਣੇ ਹੁੰਦਾ ਸੀ ਤੇ ਭੰਵਰਾ ਸਾਹਿਬ ਦਾ ਦਫ਼ਤਰ ਹੁੰਦਾ ਸੀ ਇੱਕ ਤਾਂ ਕਹਿੰਦੇ।
ਹਾਂ, ਲੁਧਿਆਣੇ ਹੁੰਦਾ ਸੀ, ਉਹ ਸਿਖਾਉਂਦੇ ਹੁੰਦੇ ਸੀ। ਹਾਂ, ਉਦੋਂ ਸੁਰਿੰਦਰ ਸਿੰਦਾ ਸਿੱਖਦਾ ਸੀਗਾ ਭਮਰੇ ਕੋਲੇ, ਅਸੀਂ ਵੀ ਉੱਥੇ ਬਹਿੰਦੇ ਹੁੰਦੇ ਸੀ।
ਅੱਛਾ ਜੀ।
ਉਦੋਂ ਪੁਲਿਸ ਦੇ ਵਿੱਚ ਸੀ ਉਹ।
ਤੇ ਅਹੂਜਾ ਸਾਹਿਬ ਵੀ ਇੱਥੇ?
ਉਹ ਆਏ ਸੀ ਮਿਲਣ, ਉਹ ਜਾ ਵੜੇ ਸਿੱਧੇ ਨਰਿੰਦਰ ਬੀਬਾ ਦੇ ਘਰ।
ਅੱਛਾ। ਅੱਛਾ।
ਉਹ ਕਹਿੰਦੇ ਵੀ ਅਸੀਂ ਸਰਦਾਰਾਂ ਦੇ ਮੁੰਡੇ, ਉਹ ਜਾਂਦੇ ਆ ਉੱਥੇ ਨਰਿੰਦਰ ਬੀਬਾ ਦੇ ਘਰ।
ਹਾਂਜੀ।
ਉਹਨੂੰ ਫੋਨ ਕੀਤਾ, ਕਿਸੇ ਦੇ ਰਾਹੀਂ ਸੁਨੇਹਾ ਭੇਜਿਆ ਨਾ ਇਹਨਾਂ ਨੇ ਕਰਿਆ ਉਹਨਾਂ ਨੇ, ਕਹਿੰਦੇ ਇੱਥੇ ਆਓ ਤੁਸੀਂ।
ਅਹੂਜਾ ਸਾਹਿਬ ਨੇ ਗਰੇਵਾਲ ਉਹਨਾਂ ਨੇ। ਅੱਛਾ ਜੀ।
ਉੱਥੇ ਉਹ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕੁਛ ਕਰਨਗੇ। ਉੱਥੇ ਫਿਰ ਉਹਨਾਂ ਨੇ ਬੇਇੱਜ਼ਤੀ ਕੀਤੀ, ਅਸੀਂ ਛੁਡਾ ਛੜੂ ਤੇ ਬਸ ਫਿਰ ਗੱਲ ਆਊ ਆਊ ਕਰਕੇ ਪਰੇ ਪਏ।
ਅਸੀਂ ਅਹੂਜਾ ਸਾਹਿਬ ਨੇ ਕਿਹਾ ਵੀ ਤੁਸੀਂ ਸਾਡੇ ਗਾਣੇ ਰਿਕਾਰਡ ਨਹੀਂ ਕੀਤੇ, ਫਲਾਨਾ ਵੀ ਇੱਦਾਂ ਦਾ, ਫਲਾਨਾ ਵੀ ਇੱਦਾਂ ਦਾ, ਉਹਨਾਂ ਦੇ ਵੀ ਇੱਦਾਂ ਦੇ ਹੀ ਆ।
ਹਾਂ ਵੀ ਅਸੀਂ ਪਰੇ। ਹਾਂ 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 ਉਹ ਉੱਦਾਂ ਫਿਰ ਤੁਹਾਨੂੰ ਪਤਾ ਵੀ ਉਹ ਗਲਤ ਸੀ, ਸਾਨੂੰ ਨਹੀਂ ਚੰਗੀ ਨਹੀਂ ਲੱਗੀ ਉਹ ਗੱਲ।
ਅੱਛਾ ਜੀ। ਇਹ ਤੁਹਾਡੇ ਗੀਤ ਜਿਹੜੇ ਤੁਸੀਂ ਦੱਸਿਆ, ਜਿਨ੍ਹਾਂ ਕਲਾਕਾਰਾਂ ਦੇ ਨਾਂ ਲਏ ਤੁਸੀਂ, ਉਹ ਉਹਨਾਂ ਨੇ ਤਿਆਰ ਕਰਕੇ ਨਹੀਂ ਜਿਹੜੇ ਉਹ ਗਾਏ, ਉਹਨਾਂ ਦਾ ਉਹ ਕੀ ਕਾਰਨ ਕੀ ਉਹਨਾਂ ਦਾ?
ਉਹ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਜੀ ਅਸੀਂ ਕਿਸੇ ਕੰਪਨੀ ਨਾਲ ਜਾਂ ਗੀਤਕਾਰ ਨਾਲ ਸਾਡਾ ਕੰਪਰੋਮਾਈਜ਼ ਹੋ ਜਾਂਦਾ ਵੀ ਇੰਨੇ ਚਿਰ ਤੁਸੀਂ ਸਾਡੇ ਹੀ ਗਾਣੇ ਗਾਉਣੇ ਨੇ।
ਅੱਛਾ।
ਮੈਂ ਕਿਹਾ ਵੀ ਚਲੋ ਠੀਕ ਆ, ਹੁਣ ਮੈਂ ਇੰਨੇ ਪੈਸੇ ਦੇਣ ਜੋਗਾ ਹੈ ਨਹੀਂ।
ਅੱਛਾ, ਪੈਸੇ ਧੇਲੇ ਵੀ ਉਦੋਂ ਵੀ ਚੱਲਦੇ ਸੀਗੇ?
ਪੈਸੇ ਧੇਲਾ ਬਹੁਤ ਚੱਲਦਾ ਸੀ ਉਦੋਂ, ਅੱਜ ਤਾਂ ਚੱਲਦਾ ਹੀ ਆ, ਉਦੋਂ ਵੀ ਚੱਲਦਾ ਸੀ।
ਅੱਜ ਤਾਂ ਚੱਲਦੇ ਹੀ ਆ ਜੀ, ਉਦੋਂ ਵੀ ਜਿਹੜੇ ਦੇ ਤੇ ਯਾਨੀ ਕਿ ਉਹ ਉਹਦੇ ਕਰ ਦਿਓ, ਦੂਜਾ ਧੜਾ ਕਰੇ।
ਹਾਂਜੀ ਹਾਂ, ਬਿਲਕੁਲ, ਇੱਥੋਂ ਜਿੱਥੇ ਮਰਜ਼ੀ ਕਹਾ ਲਿਓ।
ਅੱਛਾ, ਠੀਕ ਆ।
ਜੀ ਹਾਂ,
ਨਹੀਂ, ਉਹ ਤਾਂ ਕਹਿ ਹੀ ਰਹੇ ਹੋ ਤੁਸੀਂ ਕੈਮਰੇ ਤੇ, ਤਾਂ ਵੱਡੀ ਗੱਲ।
ਉਹ ਤਾਂ ਇਹਦੋਂ ਵੱਧ ਅਸੀਂ ਕੀ ਕਹਾਉਣਾ ਜੀ, ਤੁਸੀਂ ਕਹਿ ਰਹੇ ਹੋ ਕੈਮਰੇ ਤੇ ਕਹਿ ਰਹੇ ਹੋ।
ਹਾਂਜੀ, ਸਹੀ ਗੱਲ ਹੈ। ਉਹ ਫਿਰ ਆਪਦਾ ਸ਼ਾਮ ਨੂੰ ਚੁੱਪ ਕਰਕੇ ਘਰ ਨੂੰ ਮੁੜੇ ਆਉਣਾ, ਇੱਥੇ ਦੋ ਚਾਰ ਪੈਗ ਲਾਉਣੇ, ਕੋਈ ਗਾਣਾ ਲਿਖ ਲੈਣਾ ਵਧੀਆ।
ਰਿਜ਼ਲਟ ਇਹ ਨਿਕਲਦਾ ਚੀਮਾ ਜੀ ਕਿ ਗੀਤਕਾਰੀ ਦੇ ਵਿੱਚ ਤੁਹਾਨੂੰ ਬਹੁਤ ਸੰਘਰਸ਼ ਕਰਨਾ ਪਿਆ ਔਰ ਬੜੇ ਆ ਤੁਹਾਨੂੰ ਕੌੜੇ
ਹਾਂਜੀ, ਸੰਘਰਸ਼,
ਔਰ ਉਹ ਹੁਣ ਆ ਕੇ ਜਿਹੜਾ ਤੁਹਾਡੇ ਮਨ ਦੀ ਇੱਛਾ ਪੂਰੀ ਹੋਈ, ਪੂਰਤੀ ਹੋਈ ਤੁਹਾਡੇ
ਤਜਰਬੇ ਵੀ ਹੋਏ।
ਹਾਂ ਬਿਲਕੁਲ।
ਸ਼ੌਂਕ ਦੀ ਕਹਿ ਸਕਦੇ ਹਾਂ ਤੁਸੀਂ ਕਿ ਗੀਤ ਰਿਕਾਰਡ ਹੋਏ।
ਇਹ ਸਾਡੇ ਸੇਵਾ ਸਿੰਘ ਨੌਰਥ, ਸਾਡੇ ਦੋਸਤ ਪੁਰਾਣੇ, ਜਿਹੜੇ ਕਿ ਪੈਂਤੀ ਸਾਲਾਂ ਬਾਅਦ ਸਾਡੀ ਕੁਦਰਤੀ ਸੁਣ ਲਈ, ਫੇਸਬੁੱਕ ਨੇ ਸੁਣਾਈ, ਉਹਦੇ ਰਾਹੀਂ ਸਾਡੀ ਸ਼ਾਇਦ ਇਹਦੇ ਕੋਈ ਉਹ ਪੈ ਗਿਆ, ਮਿਹਨਤ ਪੱਲੇ ਪੈ ਗਈ।
ਜੀ। ਜੀ। ਚਲੋ ਵਧੀਆ ਗੱਲ ਆ ਜੀ, ਇਹ ਇਹ ਤੁਹਾਡੀ ਥੋੜ੍ਹੀ ਜਿਹੀ ਸੰਤੁਸ਼ਟੀ ਹੋਈ, ਪਰ ਜੇ ਉਦੋਂ ਜਵਾਨੀ ਵੇਲੇ ਇਹ ਗੀਤ ਰਿਕਾਰਡ ਹੁੰਦੇ, ਉਦੋਂ ਤਵਿਆਂ ਦੇ ਵਿੱਚ ਗੂੰਜਦੇ ਤਾਂ ਉਦੋਂ ਹੋਰ ਗੱਲ ਹੁੰਦੀ ਸੀ, ਉਹ ਹੋਣੀ ਸੀਗੀ।
ਹਾਂਜੀ ਹਾਂ, ਹਾਂਜੀ ਹਾਂ। ਪਾਲ ਮਜਾਰੇ ਵਾਲੇ ਨੇ ਵੀ ਮੈਨੂੰ ਕਿਹਾ ਸੀਗਾ ਵੀ ਜਿਹੜੀ ਆਪਾਂ ਬੁੱਕ ਛਪਾਈ ਹੈ ਇਹਦੇ ਵਿੱਚੋਂ ਅੱਧੇ ਗੀਤ ਮੈਂ ਕਰਵਾਊਂਗਾ, ਕਿਸੇ ਤਰ੍ਹਾਂ ਹੀ ਕਰਵਾਵਾਂ, ਪਰ ਉਹ ਨਹੀਂ ਕਰਵਾ ਸਕਿਆ।
ਬੀਬਾ ਜੀ ਨੇ ਉਹਨਾਂ ਦੇ ਗੀਤ ਕਾਫੀ ਗਾਏ ਹਨਾ ਪਾਲ ਠੀਕ ਆ, ਤੁਹਾਡੇ ਉਸਤਾਦ ਜੀ।
ਕਾਫੀ ਹੋਇਆ। ਤੇ ਬੀਬਾ ਜੀ ਨੇ ਮੇਰਾ ਗਾਣਾ ਲਿਆ ਸੀਗਾ ਰਾਣੀ ਜਿੰਦ ਕੌਰ ਦਾ।
ਅੱਛਾ ਜੀ।
ਹਾਂਜੀ, ਕਹਿੰਦੇ ਵੀ ਮੈਂ ਕਲੀ ਕਰਾਉਣੀ ਆ, ਉਹਦੇ ਵਿੱਚ ਦੋ ਚਾਰ ਲਾਈਨਾਂ ਮੈਂ ਠੀਕ ਕਰ ਲਾਂ, ਮੈਂ ਕਰ ਲਈ।
ਅੱਛਾ ਜੀ। ਠੀਕ ਆ।
ਉਹ ਕਹਿੰਦੇ ਮੈਂ ਇਹਦਾ ਨਾਂ ਵੀ ਹੋਰ ਰੱਖੂੰ, ਮੈਂ ਕਿਹਾ ਨਾਂ ਰੱਖ ਲਈ, ਪਰ ਉਹ ਹੋਇਆ ਨਹੀਂ।
ਠੀਕ ਆ। ਅੱਛਾ ਜੀ। ਠੀਕ ਠੀਕ।
ਰਾਣੀ ਭੱਜੀ ਕਲੇ ਚਨਾਰ ਚੋਂ ਜਾਂ ਪਹੁੰਚੀ ਵਿੱਚ ਨੇਪਾਲ, ਉਹਦੇ ਗਲ ਵਿੱਚ ਦੇ ਆਏ ਸੀ ਤੇ ਉਂਝ ਵੀ ਮੰਦੜੇ ਹਾਲ। ਇਹ ਸੀ ਬਹੁਤ ਵਧੀਆ ਸੀ ਮੇਰੇ ਰਾਣੀ ਜੀ,
ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਨੂੰ ਸ਼ਿਕਵਾ ਜ਼ਰੂਰ ਆ ਵੀ ਉਹ ਉਦੋਂ ਵੇਲਾ ਲੰਘਿਆ ਲੰਘ ਗਿਆ ਤੇ ਮੈਂ ਮਤਲਬ ਉੱਦਾਂ ਹੀ ਰਹਿ ਗਿਆ, ਗੇੜੇ ਕੱਢਦਾ ਹੀ ਦਫ਼ਤਰਾਂ ਦੇ।
ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸਿਕਵਾ। ਜੇ ਹੁਣ ਸਾਨੂੰ ਬਹੁਤੀ ਗੱਲ ਕਹਿਣੀ ਬਣਦੀ ਨਹੀਂ, ਹੁਣ ਬਹੁਤ ਹੀ ਕੁਝ ਕਹਿਤਾ ਮੈਂ।
ਨਹੀਂ ਚਲੋ।
ਗਾਣੇ ਉਦੋਂ ਚੋਰੀ ਵੀ ਬਹੁਤ ਹੁੰਦੇ ਸੀ, ਬਹੁਤ ਹੋਏ ਨੇ, ਹੁਣ ਵੀ ਚੋਰੀ ਹੋਏ ਨੇ, ਚਾਰ ਪੰਜ ਤਾਂ ਹੁਣੇ ਹੀ ਹੋ ਗਏ।
ਤੁਹਾਡਾ ਵੀ ਕਦੀ ਹੋਇਆ ਇੱਦਾਂ ਕੋਈ ਨਾਂ ਲੈਣਾ, ਕੋਈ ਕੋਈ ਜ਼ਿਕਰ ਨਹੀਂ, ਕੋਈ ਜ਼ਿਕਰਯੋਗ ਗਾਣਾ ਹੈ ਜਿਹੜਾ ਵੀ ਬੜਾ ਬਾਅਦ ਦੇ ਵਿੱਚ ਉਹ ਜਿਹਨੇ ਵੀ ਕਰਵਾਇਆ ਉਹ ਬੜਾ ਮਕਬੂਲ ਹੋਇਆ ਹੋਵੇ?
ਚਲੋ ਹੁਣ ਕਾਹਨੂੰ ਵੱਡੇ, ਉਹ ਉਹ ਬਹੁਤ ਵੱਡੇ ਬੰਦੇ ਨੇ, ਹੁਣ ਉਹਨਾਂ ਤੋਂ ਵੀ ਡਰ ਲੱਗਦਾ।
ਅੱਛਾ ਜੀ।
ਅੱਛਾ, ਜ਼ਾਹਿਰ ਨਹੀਂ ਕਰਨਾ ਚਾਹੁੰਦੇ।
ਉਹਨਾਂ ਵੱਡੇ ਬੰਦਿਆਂ ਨੇ ਵੀ ਤੁਹਾਡੇ ਗੀਤ ਜਿਹੜੇ ਮੁਖੜੇ ਕਰ ਲਏ ਚੋਰੀ ਜਾਂ?
ਹਾਂ, ਇੱਕ ਬੰਦਾ ਅੰਮ੍ਰਿਤਸਰ ਦਾ ਸੀਗਾ, ਕੋਹੇਨੂਰ ਕੋਈ ਬੰਦਾ ਸੀ ਮੁੰਡਾ ਨਰਿੰਦਰ ਵੀ, ਮੈਂ ਨਹੀਂ ਉਹਨੂੰ ਜਾਣਦਾ ਸੀਗਾ। ਮੈਨੂੰ ਕਹਿੰਦੇ ਵੀ ਹੋਰ ਕੋਈ ਗਾਣਾ ਸੋਲੋ। ਉਹ ਮੈਂ ਇੱਕ ਗਾਣਾ ਉਦੋਂ ਲਿਖਿਆ ਸੀਗਾ, ਕੋਠੇ ਚੜ੍ਹ ਕੇ ਧੁੱਪੇ ਖੜ ਕੇ ਪੁਰਜਾ ਵਾਲ ਸੁਕਾਉਂਦਾ ਵੇ ਦੁਹਾਈ ਰੱਬ ਦੀ, ਸੋਲੋ ਗੀਤ ਸੀ।
ਹੂੰ।
ਅੱਛਾ ਜੀ।
ਕਹਿੰਦੀ ਇਹ ਵੀ ਬਹੁਤ ਵਧੀਆ, ਵੀ ਇਹ ਜੇ ਮੈਂ ਕਿਸੇ ਨੂੰ ਦੇ ਦਿਆਂ। ਮੈਂ ਕਿਹਾ ਦੇ ਦੀ, ਪਰ ਨਾਂ ਮੇਰਾ ਬੋਲਣਾ ਚਾਹੀਦਾ। ਕਹਿੰਦੀ ਬਿਲਕੁਲ।
ਬੀਬਾ ਜੀ ਨੂੰ ਦਿੱਤਾ?
ਹਾਂ, ਬੀਬਾ ਜੀ ਨੇ ਦਿੱਤਾ।
ਕਿਹਦੇ ਨਾਂ ਤੇ ਰਿਕਾਰਡ ਹੈ ਜੀ ਇਹ?
ਮੁੰਡਾ ਕੋਈ ਅੰਮ੍ਰਿਤਸਰ ਦਾ ਸੀਗਾ।
ਅੰਮ੍ਰਿਤਸਰ ਦਾ ਨਹੀਂ ਉਹ?
ਹਾਂਜੀ,
ਉਹ ਅੱਜ ਕੱਲ੍ਹ ਮੇਰਾ ਖਿਆਲ ਆ ਵੀ ਸ਼ਾਇਦ ਮੈਂ ਜੇ ਨਾ ਗਲਤ ਹੋਵਾਂ ਤੇ ਰੱਬ ਨੂੰ ਪਿਆਰੇ ਹੋ ਗਏ ਆ।
ਉਹਨੇ ਡਿਊਟ ਬਣਾਤਾ।
ਉਹ ਬੰਗਿਆਂ ਵਾਲੇ ਸੀਗੇ ਇੰਦਰ ਮੋਹਨ ਸੋਢੀ, ਉਹਨਾਂ ਦਾ ਉਹਨਾਂ ਦੇ ਨਾਂ ਤੇ ਰਿਕਾਰਡ ਹੋਇਆ ਜੀ ਉਹ।
ਹਾਂ, ਇੰਦਰ ਮੋਹਨ ਸੋਢੀ, ਯੈਸ। ਹਾਂ, ਇੰਦਰ ਮੋਹਨ ਸੋਢੀ, ਬਿਲਕੁਲ ਇੰਦਰ ਮੋਹਨ ਸੋਢੀ, ਉਹ ਮੇਰਾ ਸੀ।
ਠੀਕ ਆ। ਅੱਛਾ ਜੀ, ਉਹ ਮਤਲਬ ਕਹਿਣ ਦਾ ਮਤਲਬ ਵੀ ਤੁਹਾਡਾ ਗੀਤ ਆ।
ਹਾਂਜੀ, ਮੈਂ ਸੋਲੋ ਸੀ ਲਿਖਿਆ, ਉਹਨੇ ਡਿਊਟ ਕਰਕੇ ਗਾਇਆ।
ਇੱਦਾਂ ਦਾ ਹੀ ਗੇ- ਇੱਕ ਗੀਤ ਫਿਰ
ਇਹ ਇੱਕ ਕਰਤਾਰ ਕਰਤਾਰ ਸਿੰਘ ਰਮਲੇ ਨੇ ਵੀ ਗਾਇਆ, ਕੱਚੇ ਦੁੱਧ 'ਚ ਜਲੇਬੀਆਂ ਪਾ ਕੇ ਖਾਊ ਜੀ, ਸੜੇ ਜੇਠ ਨਾਲ ਜਿਹੜੀ ਵੀ ਯਾਰੀ ਲਾਊਗੀ।
ਉਹ ਕਿਹੜਾ ਜੀ, ਉਹ ਵੀ ਜ਼ਿਕਰ ਕਰੋ ਹੁਣ। ਇਹ ਰਮਲਾ ਸਾਹਿਬ ਨੇ ਰਿਕਾਰਡ ਤਾਂ ਨਹੀਂ ਕਰਾਇਆ?
ਰਿਕਾਰਡ ਹੋਇਆ ਵਿਆ, ਥੋੜ੍ਹੀਆਂ ਜਿਹੀਆਂ ਲਾਈਨਾਂ ਬਦਲੀਆਂ ਹੋਈਆਂ ਨੇ।
ਨਹੀਂ। ਹਾਂ, ਬਾਅਦ ਦੇ ਵਿੱਚ ਕਿਸੇ ਹੋਰ ਗੀਤ ਟੁੱਟ ਪੈਣੇ ਨੇ ਜਲੇਬੀ ਮਾਰੀ।
ਹਾਂ, ਇੱਕ ਸਾਡੇ ਮੇਰੇ ਸਹੁਰੀ ਬਖਤੌਰਾ ਬਾਬਾ ਸੀ, ਮੈਂ ਉੱਥੇ ਜ਼ਿਆਦਾ ਰਿਹਾ। ਬਾਬਾ ਬਖਤੌਰਾ ਸੀ, ਗੋਲ ਮਸਕੀ ਕਰ ਗਿਆ ਨਹੀਂ ਬਾਬਾ ਬਖਤੌਰਾ।
ਹਾਂਜੀ
ਸਾਰੇ ਪਿੰਡ ਜਲਵਾਣੇ ਨੂੰ ਜਾ ਕੇ ਪੁੱਛ ਲਓ, ਸਾਰੇ ਪਿੰਡ ਨੂੰ ਬੱਚੇ ਬੱਚੇ ਨੂੰ ਪਤਾ ਵੀ ਮੇਰਾ ਗਾਣਾ ਹੈ।
ਹੂੰ।
ਉਹ ਰਿਸ਼ਤੇਦਾਰੀ ਦੇ ਵਿੱਚ ਹੀ ਉਹ ਰਿਸ਼ਤਾ ਹੋਇਆ ਸੀ ਘਰਾਂ 'ਚ।
ਕਹਿ ਸਕਦੇ ਹਾਂ
ਹਾਂਜੀ ਹਾਂਜੀ ਉਹ ਮਤਲਬ ਤੁਸੀਂ ਉਹ ਮੁੜ ਕੇ ਫਿਰ ਇਹਦਾ ਮਤਲਬ ਵੀ ਉਹ ਗੋਲ ਗੱਲ ਕਰਕੇ ਤੇ ਉਹਨਾਂ ਹੋਰ ਤਰੀਕੇ ਨਾਲ ਲਿਖਿਆ।
ਗੋਲ ਗੋਲ ਮਸਕੀ, ਹਾਂ, ਗੋਲ ਮਸਕੀ ਕਰ ਗਿਆ ਨਹੀਂ ਬਾਬਾ ਬਖਤੌਰਾ, ਘਰ ਦਾ ਘਰ ਵਿੱਚ, ਘਰ ਦਾ ਘਰ ਵਿੱਚ ਸਰ ਗਿਆ ਨਹੀਂ ਬਾਬਾ ਬਖਤੌਰਾ।
ਕਹਿ ਸਕਦੇ ਹਾਂ ਕਿ ਗੀਤਕਾਰੀ ਵੀ ਕਾਫੀ।
ਚੀਮਾ ਸਾਹਿਬ, ਇਹ ਬਹੁਤ ਵੱਡੇ ਵੱਡੀਆਂ ਗੱਲਾਂ ਕਹਿ ਰਹੇ ਤੁਸੀਂ ਕੈਮਰੇ 'ਚ।
ਹੁਣ ਉਹੀ ਤਾਂ ਗੱਲ ਕਰ ਰਿਹਾ ਹੁਣ, ਉਹੀ ਉਹਨੇ ਟਿਊਨਾਂ ਤੇ ਮੇਰੇ ਹੋਰ ਲਿਖੇ ਹੋਏ ਨੇ, ਬਾਬੇ ਬਖਤੌਰੇ ਦਾ ਵੀ ਆ ਹੁਣ ਹੋਰ। ਸਾ।
ਦਰਸ਼ਕੋ, ਸਾਡੇ ਨਾਲ ਨੇ ਸਰਦਾਰ ਮੱਲ ਸਿੰਘ ਚੀਮਾ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।